ਝੁੱਗੀਆਂ ਝੌਂਪੜੀਆਂ ਵਾਲਿਆਂ ਦੇ ਬੱਚੇ ਫਰਾਟੇਦਾਰ ਅੰਗਰੇਜ਼ੀ ਕਿਵੇਂ ਬੋਲਦੇ ਨੇ, ਸਿਰਫ Punjab ਦੀ ਇਸ ਨੌਜਵਾਨ ਧੀ ਦੇ ਬਲਬੂਤੇ। ਕੋਈ ਇਹ ਸਕੂਲ ਨਹੀਂ ਜਾਂਦੇ ਕਿਸੇ ਪ੍ਰਾਈਵੇਟ ਸਕੂਲ, ਕੋਈ ਵੱਧ ਫੀਸਾਂ ਨਹੀਂ ਭਰਦੇ।
हमें खाना नहीं चाहिए।
We don't have to eat.
हमें सोना नहीं चाहिए।
We don't have to sleep.
ਤੇ ਕਿਵੇਂ ਇਹ ਸੋਚ ਕਿਵੇਂ ਆਈ ਕਿ ਮੈਂ ਇਹ ਕੰਮ ਕਰਾਂ?
ਸਰ, ਐਕਚੁਅਲੀ ਇਹ ਸਾਰੀ ਸੋਚ ਆ, ਉਹ ਮੇਰੇ ਪਾਪਾ ਦੀ ਸੋਚ ਆ। ਮੇਰੇ ਪਾਪਾ ਪਹਿਲਾਂ ਐਂਬੂਲੈਂਸ ਚਲਾਉਂਦੇ ਸੀਗੇ। ਉਹਨਾਂ ਨੇ ਉੱਥੇ ਸ਼ੁਰੂਆਤ ਕੀਤੀ ਸੀਗੀ ਲਵਾਰਿਸ ਲਾਸ਼ਾਂ ਦੀ, ਖੁਦ ਦੇ ਸੰਸਕਾਰ ਕਰਦੇ ਸੀ ਉੱਥੇ।
ਜੀ ਜੀ।
ਮੇਰੇ ਪਾਪਾ ਹੀ ਮੇਰੇ ਸੁਪਰ ਹੀਰੋ ਆ, ਇਸ ਲਈ ਮੈਂ ਜੋ ਵੀ ਮੋਟੀਵੇਟ ਹੁੰਨੀ ਆ, ਆਪਦੇ ਪਾਪਾ ਨੂੰ ਦੇਖ ਕੇ ਹੀ ਹੁੰਨੀ ਆ। ਮੈਂ ਪਹਿਲਾਂ ਸੋਚਦੀ ਹੁੰਦੀ ਸੀ ਵੀ ਪੈਸਿਆਂ ਨਾਲ ਹੈਲਪ ਹੋ ਸਕਦੀ, ਪਰ ਫਿਰ ਮੈਂ ਸੋਚਿਆ ਨਹੀਂ, ਪੈਸਾ ਨਾਲ ਕਦੇ ਜ਼ਿੰਦਗੀ 'ਚ ਕਿਸੇ ਦੀ ਹੈਲਪ ਨਹੀਂ ਹੋ ਸਕਦੀ ਗੀ।
ਹੂੰ ਹੂੰ
ਮੈਂ ਵੀ ਦੇਖਦੀ ਹੁੰਦੀ ਸੀ, ਕਈ ਵਾਰ ਮੈਨੂੰ ਵੀ ਹੁੰਦਾ ਸੀ ਕਿ ਮੈਂ ਟਿਊਸ਼ਨ ਪੜ੍ਹਾਂ, ਫਿਰ ਵੀ ਮੈਨੂੰ ਏਦਾਂ ਲੱਗਦਾ ਹੁੰਦਾ ਸੀ ਵੀ ਨਹੀਂ, ਥੋੜ੍ਹਾ ਜਿਹਾ ਅਸੀਂ ਤਿੰਨ ਸਿਸਟਰਾਂ, ਥੋੜ੍ਹੀ ਪਾਪਾ ਇਕੱਲੇ ਸੀ ਉਸ ਟਾਈਮ ਕਮਾਉਣ ਵਾਲੇ, ਤਾਂ ਕੁੜੀਆਂ ਤੁਹਾਨੂੰ ਪਤਾ ਹੀ ਆ ਸੋਚ ਲੈਂਦੀਆਂ ਘਰ ਦਾ, ਤੇ ਫਿਰ ਮੈਂ ਕਹਿੰਦਾ ਨਹੀਂ।
ਜੀ। ਹੂੰ ਜੀ। ਕਿਹੜੇ ਕਿਹੜੇ ਵਿਸ਼ੇ ਪੜ੍ਹਾਉਂਦੇ ਹੋ ਤੁਸੀਂ ਇਹਨਾਂ ਨੂੰ? ਆਪਾਂ ਹਿੰਦੀ ਲਿਖੀ ਹੋਈ ਦੇਖ ਸਕਦੇ ਹਾਂ ਇਹ।
ਹਾਂਜੀ, ਇਹ ਸਰ ਮੈਂ ਇਹਨਾਂ ਨੂੰ English ਵੀ ਸਿਖਾਉਂਦੀ ਆ।
ਜੀ
ਮੈਨੂੰ ਕਿਸੇ ਨੇ ਨਾ ਆ ਕੇ ਦੱਸਿਆ ਸੀ ਕਿ ਮੈਮ ਵੀ ਨਾ ਅੱਜ ਸਾਨੂੰ ਨਾ ਸਾਡਾ ਦੋਸਤ ਮਿਲਿਆ ਸੀ, ਪ੍ਰਾਈਵੇਟ ਸਕੂਲ 'ਚ ਪੜ੍ਹਦਾ ਏ, ਤੇ ਉਹ ਨਾ English 'ਚ ਗੱਲ ਕਰਦਾ ਸੀ, ਅਸੀਂ ਵੀ ਸਿੱਖਣੀ ਚਾਹੁੰਦੇ ਆ।
ਜੀ।
ਫਿਰ ਮੈਂ ਕੋਸ਼ਿਸ਼ ਕੀਤੀ ਵੀ ਇੱਕ ਵਾਰ ਕੋਸ਼ਿਸ਼ ਕਰਕੇ ਦੇਖਦੀ ਆ ਮੈਂ ਵੀ ਇਹਨਾਂ ਨੂੰ ਜੇ English ਸਿਖਾ ਸਕਦੀ ਆ।
ਹੂੰ ਹੂੰ।
ਫਿਰ ਮੈਂ ਥੋੜ੍ਹੀ ਕੋਸ਼ਿਸ਼ ਕੀਤੀ, ਫਿਰ ਇਹਨਾਂ ਦੀ ਸਿੱਖਣ ਦੀ ਇੰਨੀ ਚਾਹਤ ਸੀ ਕਿ ਬੜੀ ਜਲਦੀ ਇਹਨਾਂ ਨੇ ਹਰ ਇੱਕ ਚੀਜ਼ ਨੂੰ ਕੈਚ ਕਰ ਲਿਆ। 200 साल तक कौन सा जीव है जो जिंदा रह सकता है?
मैम जी कछुआ।
ऑक्टोपस के खून का रंग कौन सा होता है?
नीला।
भारत की पहली प्रधानमंत्री औरत कौन थी?
Indira Gandhi.
Cockroach के खून का रंग कौन सा होता है?
सफेद। Thank you.
ਤੇ ਕਿਸ ਤਰੀਕੇ ਦੀ ਪਾਠਸ਼ਾਲਾ ਲੱਗੀ ਆ ਇਸ ਮੰਦਿਰ ਦੀ ਹਦੂਦ ਦੇ ਵਿੱਚ, ਜਿੱਥੇ ਲੋਕ ਪੂਜਾ ਕਰਨ ਆਉਂਦੇ ਨੇ, ਉੱਥੇ ਹੀ ਇੱਥੇ ਗਿਆਨ ਵੀ ਵੰਡਿਆ ਜਾਂਦਾ, ਜਿਵੇਂ ਪੁਰਾਣੇ ਵੇਲਿਆਂ ਦੇ ਵਿੱਚ ਗੁਰੂਕੁਲ ਚੱਲਦੇ ਹੁੰਦੇ ਸੀ। ਤਾਂ ਇਸ ਨੌਜਵਾਨ ਲੜਕੀ ਦੀ ਆਪਣੀ ਉਮਰ ਵੀ ਆਪਾਂ ਕਹਿ ਸਕਦੇ ਆ ਕਿ ਉੱਦਾਂ ਨਹੀਂ ਕਿ ਕੋਈ ਅੱਧੀ ਉਮਰ ਹੰਢਾ ਕੇ ਤੇ ਫੇਰ ਲੋਕਾਂ ਲਈ ਕੰਮ ਕਰੇ। ਖੁਦ ਨੌਜਵਾਨ ਹੁੰਦਿਆਂ ਦੇ ਨਾਲ ਨਾਲ ਵੀ ਉਹਨਾਂ ਨੇ ਸੋਚਿਆ। ਤਾਂ ਜਾਣ ਜਾਣ ਕੇ ਗੱਲਬਾਤ ਵੀ ਕਰਾਂਗੇ। ਸਤਿ ਸ਼੍ਰੀ ਅਕਾਲ ਮੈਮ, ਕੀ ਨਾਮ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਸਰ। ਸਰ, ਮੇਰਾ ਨਾਮ ਰਮਨੀਕ ਕੌਰ।
ਜੀ, ਤਾਂ ਜਿਵੇਂ ਮੈਂ ਕਿਹਾ ਕਿ ਫਿਲਮਾਂ ਦੇ ਵਿੱਚ ਬੜਾ ਵਧਾ ਚੜਾ ਕੇ ਦਿਖਾਇਆ ਜਾਂਦਾ ਗਰੀਬੀ ਨੂੰ। ਅਕਸਰ ਪੁਰਾਣੀਆਂ ਫਿਲਮਾਂ ਦੇ ਵਿੱਚ ਇੱਕ ਤਰੀਕੇ ਰੋਮਾਂਟੀਸਾਈਜ਼ ਹੀ ਕਰ ਦਿੱਤਾ ਜਾਂਦਾ ਸੀ ਕਿ ਜਿਵੇਂ ਗਰੀਬੀ ਦੇ ਵਿੱਚੋਂ ਕਲਾਕਾਰ ਨਿਕਲ ਆਉਂਦੇ ਨੇ, ਗਰੀਬੀ ਦੇ ਵਿੱਚੋਂ ਇਹ ਨਿਕਲ ਆਉਂਦਾ, ਪਰ ਸੱਚ ਉਸ ਤੋਂ ਕਿਤੇ ਪਰੇ ਹੁੰਦਾ।
ਹਾਂਜੀ
ਗਰੀਬੀ ਲੱਕ ਤੋੜ ਦਿੰਦੀ ਹੈ ਬੰਦਿਆਂ ਦਾ। ਪਰ ਮੈਂ ਜਿਵੇਂ ਦਰਸ਼ਕਾਂ ਨੂੰ ਦੱਸਿਆ ਕਿ ਇੱਕ ਦਾਨ ਨੇ ਕਈ ਪਰਿਵਾਰਾਂ ਦੀ ਗਰੀਬੀ ਤੋੜ ਦੇਣੀ ਹੈ। ਉਹ ਦਾਨ ਪੈਸੇ ਦਾ ਨਹੀਂ, ਉਹ ਸਿੱਖਿਆ ਦਾ।
ਹਾਂਜੀ ਸਰ।
ਤੁਸੀਂ ਆਪ ਵੀ ਹਲੇ ਨਵੀਂ ਉਮਰ ਦੇ ਹੀ ਹੋ, ਤੇ ਕਿਵੇਂ ਇਹ ਸੋਚ ਕਿਵੇਂ ਆਈ ਕਿ ਮੈਂ ਇਹ ਕੰਮ ਕਰਾਂ?
ਹਾਂਜੀ ਸਰ, ਐਕਚੁਅਲੀ ਇਹ ਸਾਰੀ ਸੋਚ ਆ, ਉਹ ਮੇਰੇ ਪਾਪਾ ਦੀ ਸੋਚ ਆ।
ਜੀ।
ਮੇਰੇ ਪਾਪਾ ਹੀ ਮੇਰੇ ਸੁਪਰ ਹੀਰੋ ਆ, ਇਸ ਲਈ ਮੈਂ ਜੋ ਵੀ ਮੋਟੀਵੇਟ ਹੁੰਨੀ ਆ, ਆਪਦੇ ਪਾਪਾ ਨੂੰ ਦੇਖ ਕੇ ਹੀ ਹੁੰਨੀ ਆ।
ਹੂੰ
ਮੇਰੇ ਪਾਪਾ ਐਕਚੁਅਲੀ ਪਹਿਲਾਂ ਐਂਬੂਲੈਂਸ ਚਲਾਉਂਦੇ ਸੀਗੇ, ਮਾਤਾ ਖੀਵੀ ਗੁਰਦੁਆਰਾ ਸਾਹਿਬ ਆ ਉੱਥੇ, ਉਹਨਾਂ ਨੇ ਉੱਥੇ ਸ਼ੁਰੂਆਤ ਕੀਤੀ ਸੀਗੀ ਲਵਾਰਿਸ ਲਾਸ਼ਾਂ ਦੀ, ਖੁਦ ਦੇ ਸੰਸਕਾਰ ਕਰਦੇ ਸੀ ਉੱਥੇ।
ਜੀ। ਜੀ ਜੀ।
ਤੇ ਉਹਨਾਂ ਨੂੰ ਦੇਖ ਦੇਖ ਕੇ ਮੋਟੀਵੇਟ ਹੋਈ ਆ ਕਿ ਮੇਰੇ ਪਾਪਾ ਜੇ ਇਦਾਂ ਕਰ ਸਕਦੇ ਆ ਤੇ ਮੈਂ ਵੀ ਆਪਣੀ ਲਾਈਫ 'ਚ ਕੁਝ ਐਸਾ ਕਰਨਾ ਹੈ ਜੋ ਮੈਨੂੰ ਵੱਖਰੀ ਪਛਾਣ ਦੇਵੇ ਅੱਗੇ ਜ਼ਿੰਦਗੀ 'ਚ ਜਾ ਕੇ।
ਤੁਹਾਡੇ ਫਾਦਰ ਨੇ ਤੁਹਾਨੂੰ ਕਦੋਂ ਦੱਸਿਆ ਕਿ ਮੈਂ ਪੁੱਤ ਇਦਾਂ ਐਂਬੂਲੈਂਸ ਚਲਾਉਣਾ ਤੇ ਮੈਂ ਲਵਾਰਿਸ ਲਾਸ਼ਾਂ ਦੇ ਸੰਸਕਾਰ 'ਚ?
ਸਰ, ਮੈਂ ਬਚਪਨ ਤੋਂ ਹੀ, ਹਾਂਜੀ ਸਰ, ਮਤਲਬ ਮੈਂ ਦੇਖਦੀ ਹੁੰਦੀ ਸੀਗੀ ਕਿ ਜਦੋਂ ਪਾਪਾ ਆਉਂਦੇ ਸੀ, ਪਾਪਾ ਦੱਸਦੇ ਸੀਗੇ ਆ ਕੇ ਵੀ ਅੱਜ ਐਦਾਂ ਦੀ ਡੈੱਡ ਬੋਡੀ ਸੀ, ਉਹਦੀ ਹਾਲਤ ਏਦਾਂ ਸੀਗੀ, ਐਦਾਂ ਉਹਦੇ ਪਰਿਵਾਰ ਹੈ ਨਹੀਂ ਸੀਗੀ।
ਸਮਝ ਆਉਂਦੀ ਸੀ ਉਦੋਂ? ਹੂੰ ਹੂੰ ਹੂੰ
ਤੇ ਫਿਰ ਤਾਂ ਕਰਕੇ ਉਹਨਾਂ ਨੂੰ ਦੇਖ ਦੇਖ ਕੇ ਥੋੜਾ ਮੋਟੀਵੇਟ ਹੋਈ ਸੀ ਪਾਪਾ ਨੂੰ ਵੀ ਹਾਂ, ਮੇਰੇ ਪਾਪਾ ਬਹੁਤ ਵਧੀਆ ਕੰਮ ਕਰਦੇ ਆ, ਮੈਂ ਵੀ ਲਾਈਫ 'ਚ ਕੁਝ ਐਸਾ ਕੰਮ ਕਰਨਾ ਹੈ ਜੋ ਮੈਨੂੰ ਇੱਕ ਵੱਖਰੀ ਪਛਾਣ ਤੇ ਮੈਂ ਕਿਸੇ ਦੀ ਐਦਾਂ ਦੀ ਮਦਦ ਕਰਨੀ ਆ ਜੋ ਪੈਸਿਆਂ ਦੀ ਨਹੀਂ, ਸਾਰੀ ਜ਼ਿੰਦਗੀ ਉਹਨਾਂ ਦੇ ਕੋਲ ਰਵੇ, ਐਦਾਂ ਦੀ ਹੈਲਪ ਕਰਨੀ ਆ।
ਹੂੰ ਜੀ। ਤਾਂ ਤੁਸੀਂ ਕਿੰਨੇ ਟਾਈਮ ਤੋਂ ਤੇ ਕਿੰਨੇ ਬੱਚਿਆਂ ਨੂੰ ਪੜ੍ਹਾਉਂਦੇ ਹੋ ਰੋਜ਼?
ਸਰ, ਮੇਰੇ ਕੋਲ ਐਕਚੁਅਲੀ ਟੋਟਲ 70 ਬੱਚੇ ਆ ਇਸ ਟਾਈਮ, ਤੇ ਮੈਂ ਇਹਨਾਂ ਨੂੰ ਆਪਣੇ ਫੈਮਿਲੀ ਦੀ ਸਪੋਰਟ ਨਾਲ, ਆਪਣੇ ਫਰੈਂਡਸ ਦੀ ਸਪੋਰਟ ਨਾਲ, ਜਿੱਦਾਂ ਕੋਈ ਚੀਜ਼ ਦੀ ਮੈਨੂੰ ਜ਼ਰੂਰਤ ਹੁੰਦੀ ਆ, ਮੈਂ ਆਪਣੇ ਪਰਿਵਾਰ ਨੂੰ ਬੋਲਣਾ ਕਿ ਮੰਮਾ ਮੈਨੂੰ ਅੱਜ ਇਸ ਚੀਜ਼ ਦੀ ਜ਼ਰੂਰਤ ਆ NGO ਵਿੱਚ, ਤੇ ਉਹਨਾਂ ਨੇ ਕਹਿਣਾ ਠੀਕ ਆ ਬੇਟਾ, ਕੋਈ ਨਹੀਂ, ਅਸੀਂ ਤੈਨੂੰ ਸ਼ਾਮ ਤੱਕ ਇੱਦਾਂ ਕਰ ਦਾਂਗੇ ਇਸ ਚੀਜ਼ ਦਾ ਹੱਲ।
ਹੂੰ ਹੂੰ ਜੀ। ਪਰਿਵਾਰ ਨੇ ਕਦੇ ਜਾਂ ਆਪ ਨੂੰ ਕਦੇ ਆਏਂ ਨਹੀਂ ਲੱਗਿਆ ਵੀ ਮੈਂ ਔਖੀ ਹੁੰਨੀ ਆ, ਪੈਸੇ ਦੀ ਵੀ ਲੋੜ ਪੈਂਦੀ ਆ, ਹੋਰ ਚੀਜ਼ਾਂ ਦੀ ਲੋੜ ਪੈਂਦੀ ਆ, ਵੀ ਮੈਂ ਆਪਦੇ ਕਰੀਅਰ ਤੇ ਜ਼ੋਰ ਦੇਵਾਂ, ਮੈਂ ਕਿਉਂ ਕਰਨਾ ਇਹ ਸਾਰਾ ਕੁਝ?
ਨਹੀਂ ਸਰ, ਮੇਰਾ ਇਹਨਾਂ ਬੱਚਿਆਂ ਦੇ ਨਾਲ ਇੰਨਾ ਜ਼ਿਆਦਾ, ਸਰ ਸਗੋਂ ਮੈਨੂੰ ਏਦਾਂ ਲੱਗਦਾ ਵੀ ਜ਼ਿੰਦਗੀ 'ਚ ਆਪਾਂ ਨੂੰ ਜ਼ਰੂਰੀ ਨਹੀਂ ਕਿ ਆਪਾਂ ਵੱਡੇ ਆ ਤੇ ਆਪਾਂ ਨੂੰ ਵੱਡਿਆਂ ਤੋਂ ਹੀ ਸਿੱਖਣ ਨੂੰ ਮਿਲਦਾ ਹੈ, ਆਪਾਂ ਨੂੰ ਹਰ ਨਵੀਂ ਚੀਜ਼ ਇਹਨਾਂ ਬੱਚਿਆਂ ਤੋਂ ਵੀ ਸਿੱਖਣ ਨੂੰ ਮਿਲਦੀ ਹੈ।
ਹੂੰ
ਕੁਝ ਆਪਾਂ ਨੂੰ ਚੀਜ਼ਾਂ ਏਦਾਂ ਦੀਆਂ ਪਤਾ ਨਹੀਂ ਹੁੰਦੀਆਂ ਜੋ ਬੱਚਿਆਂ ਨੂੰ ਪਤਾ ਹੁੰਦੀਆਂ ਏ, ਮਤਲਬ ਇਹਨਾਂ ਤੋਂ ਵੀ ਬਹੁਤ ਕੁਝ ਸਿੱਖਣ ਨੂੰ ਮਿਲਦਾ। ਮੈਨੂੰ ਨਹੀਂ ਹੁੰਦਾ ਕਿ ਮੈਂ ਆਪਦੇ ਕਰੀਅਰ ਨੂੰ ਲੈ ਕੇ ਮੈਂ ਆਪਣਾ ਮੈਨੇਜ ਕਰ ਲੈਂਦੀ ਹੁੰਦੀ ਹਾਂ।
ਸੰਤੁਸ਼ਟੀ ਤੁਹਾਨੂੰ ਲੱਗਦਾ ਇੱਥੇ ਜ਼ਿਆਦਾ ਸੰਤੁਸ਼ਟੀ ਮਿਲਦੀ ਹੈ ਇਹਨਾਂ ਦੇ ਵਿੱਚ?
ਹਾਂਜੀ ਹਾਂਜੀ ਹਾਂਜੀ।
ਤੇ ਕਿਹੜੇ ਕਿਹੜੇ ਵਿਸ਼ੇ ਪੜ੍ਹਾਉਂਦੇ ਹੋ ਤੁਸੀਂ ਇਹਨਾਂ ਨੂੰ? ਆਪਾਂ ਹਿੰਦੀ ਲਿਖੀ ਹੋਈ ਦੇਖ ਸਕਦੇ ਹਾਂ ਇਹ।
ਹਾਂਜੀ, ਇਹ ਸਰ ਮੈਂ ਇਹਨਾਂ ਨੂੰ English ਵੀ ਸਿਖਾਉਂਦੀ ਆ ਕਿ ਇਹ ਥੋੜੀ ਜਿਹੀ ਆਪਣੀ ਵੀ English ਵੀ ਬੋਲਣ।
ਜੀ।
ਇਹਨਾਂ ਨੂੰ ਬੜਾ ਖੁਸ਼ੀ ਹੁੰਦੀ ਆ ਕਿ ਹਾਂ ਮੈਮ, ਮੈਨੂੰ ਕਿਸੇ ਨੇ ਨਾ ਆ ਕੇ ਦੱਸਿਆ ਸੀ ਕਿ ਮੈਮ ਵੀ ਨਾ ਅੱਜ ਸਾਨੂੰ ਨਾ ਸਾਡਾ ਦੋਸਤ ਮਿਲਿਆ ਸੀ, ਪ੍ਰਾਈਵੇਟ ਸਕੂਲ 'ਚ ਪੜ੍ਹਦਾ ਏ, ਤੇ ਉਹ ਨਾ English 'ਚ ਗੱਲ ਕਰਦਾ ਸੀ, ਅਸੀਂ ਵੀ ਸਿੱਖਣੀ ਚਾਹੁੰਦੇ ਆ।
ਹੂੰ ਜੀ।
ਫਿਰ ਮੈਂ ਕੋਸ਼ਿਸ਼ ਕੀਤੀ ਵੀ ਇੱਕ ਵਾਰ ਕੋਸ਼ਿਸ਼ ਕਰਕੇ ਦੇਖਦੀ ਆ ਮੈਂ ਵੀ ਇਹਨਾਂ ਨੂੰ ਜੇ English ਸਿਖਾ ਸਕਦੀ ਆ।
ਹੂੰ ਹੂੰ
ਫਿਰ ਮੈਂ ਥੋੜੀ ਕੋਸ਼ਿਸ਼ ਕੀਤੀ, ਫਿਰ ਇਹਨਾਂ ਦੀ ਸਿੱਖਣ ਦੀ ਇੰਨੀ ਚਾਹਤ ਸੀ ਕਿ ਬੜੀ ਜਲਦੀ ਇਹਨਾਂ ਨੇ ਹਰ ਇੱਕ ਚੀਜ਼ ਨੂੰ ਕੈਚ ਕਰ ਲਿਆ।
ਜੀ।
ਤੇ ਤੁਸੀਂ ਪੁੱਛ ਵੀ ਸਕਦੇ ਆ ਕਿਸੇ ਨੂੰ ਵੀ। ਤੇ ਹਾਂਜੀ ਹਾਂਜੀ, ਆਹ ਬੱਚਾ ਸਰ ਸਕੂਲ ਨਹੀਂ ਜਾਂਦਾ, ਤੁਸੀਂ ਯਕੀਨ ਮੰਨੋਗੇ, ਮੈਂ ਇਹਦੇ ਤੋਂ ਇਸ ਨੂੰ ਕੋਈ ਵੀ ਚੀਜ਼ ਪੁੱਛ ਲਾਂ ਤੇ ਇਹਦੀ ਜਵਾਬ।
ਬਿਲਕੁਲ, ਇਹ ਬੋਲਦੇ ਹੁਣ ਵਧੀਆ ਫਰਾਟੇਦਾਰ ਅੰਗਰੇਜ਼ੀ ਕੋਈ ਬੋਲਦਾ ਇਹਨਾਂ ਚ? ਹਾਂਜੀ। ਹਾਂ, ਆ ਜਾ ਬਈ, ਦੱਸ ਫਿਰ, ਦੱਸੋ ਮੈਮ, ਤੁਸੀਂ ਪੁੱਛੋ, ਤੁਹਾਡਾ ਸਟੂਡੈਂਟ ਦੱਸੂ।
ਹਮੇਂ ਖਾਣਾ ਨਹੀਂ ਚਾਹੀਏ।
We don't have to eat.
Ki ਬਾਤ ਹੈ।
Very good. ਹਮੇਂ ਸੋਨਾ ਨਹੀਂ ਚਾਹੀਏ।
We don't have to sleep.
हमें बैठना नहीं चाहिए।
We don't have to sit.
Very good.
ਬਹੁਤ ਅੱਛੇ। ਤਾਂ ਇਹ ਬਿਲਕੁਲ ਸਕੂਲ ਨਹੀਂ ਜਾਂਦਾ ਹੈਗਾ ਕਿਸੇ ਵੀ ਤਰੀਕੇ?
ਨਹੀਂ ਸਰ, ਮੈਂ ਖੁਦ ਹੈਰਾਨ ਹੋ ਜਾਂਦੀ ਹੁੰਦੀ ਆ ਵੀ ਸਕੂਲ ਨਹੀਂ ਜਾਂਦਾ, ਕੋਈ ਜੱਜ ਨਹੀਂ ਕਰ ਸਕਦਾ ਇਸ ਨੂੰ ਵੀ ਇਹ ਸਕੂਲ ਨਹੀਂ ਜਾਂਦਾ, English ਵੀ ਸਿੱਖ ਗਿਆ ਏਡੀ ਜਲਦੀ। ਤੁਸੀਂ ਇਹ ਇਹਨੂੰ ਇੱਥੋਂ ਤੱਕ ਕਿ ਮੈਂ ਸਿਰਫ ਪੜ੍ਹ ਕੇ ਦੱਸਿਆ ਹੈ, ਹਜੇ ਮੈਂ ਕੋਈ ਆਨਸਰ ਨਹੀਂ ਲਿਖਿਆ।
ਜੀ ਜੀ
ਬਿਨਾਂ ਦੇਖੇ ਇਸਨੇ ਸਾਰੀ ਚੀਜ਼ਾਂ ਬੋਲੀਆਂ।
ਤੇ ਕਿੰਨੇ ਮਹੀਨੇ ਤੁਹਾਨੂੰ ਲੱਗ, ਕਿੰਨੇ ਮਹੀਨਿਆਂ 'ਚ ਇਹ ਇੰਨਾ ਪੜ੍ਹਿਆ?
5 ਮਹੀਨੇ ਸਰ, ਹਜੇ 5 ਮਹੀਨੇ ਹੋਇਆ ਸਿਰਫ ਮੈਨੂੰ ਬੱਚਿਆਂ ਨੂੰ ਪੜ੍ਹਾਉਂਦੀ ਨੂੰ। ਤੇ 5 ਮਹੀਨਿਆਂ 'ਚ ਮੈਂ ਸੋਚਦੀ ਹਾਂ ਮੈਂ ਜ਼ਿੰਦਗੀ 'ਚ ਅੱਗੇ ਵੀ ਇਹਨਾਂ ਨੂੰ ਹੋਰ ਵੀ ਏਦਾਂ ਦੀਆਂ ਚੀਜ਼ਾਂ ਨਵੀਆਂ ਨਵੀਆਂ ਸਿਖਾਵਾਂ।
ਜੀ, ਮੈਥ ਵੀ ਪੜ੍ਹ ਰਹੇ ਆ ਕਈ, ਕਿਸੇ ਨੇ ਹਿੰਦੀ ਦਾ ਕਿਤਾਬ ਕਹਿਦਾ, ਕਿਸੇ ਕੋਲ ਹਿੰਦੀ ਦਾ ਆ, ਤਾਂ ਸਾਰੇ ਵਿਸ਼ੇ ਕਵਰ ਕਰ ਲੈਂਦੇ ਹੋ ਤੁਸੀਂ? ਕਿੰਨੇ ਘੰਟੇ ਲੱਗਦੇ ਆ ਰੋਜ਼?
ਹਾਂਜੀ ਸਰ, ਮੈਨੂੰ ਸਰ 3 ਘੰਟਿਆਂ 'ਚ ਮੈਂ ਕਵਰ ਕਰਵਾ ਲੈਂਦੀ ਹਾਂ ਹਰ ਸਬਜੈਕਟ। ਮਤਲਬ ਜਿਹੜੇ ਛੋਟੇ ਬੱਚੇ ਆ, ਉਹਨਾਂ ਨੇ ਮੈਂ ਸਪੈਸ਼ਲ ਅਲੱਗ ਤੋਂ ਬੁੱਕਸ ਵਗੈਰਾ ਲਿਆਂਦੀਆਂ ਏ, ਜਿਹੜੀਆਂ ਕਿ ਜਿਹਦੇ ਵਿੱਚ ਅਲੱਗ-ਅਲੱਗ ਸਬਜੈਕਟਸ ਵਗੈਰਾ ਹੈ, ਹਿੰਦੀ, ਉਹ ਸਾਰੇ ਇਹਨਾਂ ਨੇ ਇੱਕ ਇੱਕ ਪੇਜ ਡੇਲੀ ਦਾ ਕਰਵਾਉਣਾ। ਮਤਲਬ ਮੇਰਾ ਮਕਸਦ ਇਹ ਹੁੰਦਾ ਕਿ ਇਹ ਹਰ ਚੀਜ਼ ਸਿੱਖਣ, ਨਾ ਕਿ ਕਾਪੀਆਂ ਕਾਲੀਆਂ ਕਰਨ।
ਜੀ, ਆਹ ਕੰਪਿਊਟਰ ਦਾ ਡਾਇਗਰਾਮ ਬਣਿਆ ਹੋਇਆ।
ਹਾਂਜੀ, ਇਹਨਾਂ ਨੂੰ ਮੈਂ ਕੰਪਿਊਟਰ ਕੱਲ੍ਹ ਵੀ ਦੱਸਿਆ ਸੀ, ਜਸਟ ਨਾਰਮਲੀ ਥੋੜਾ ਜਿਹਾ ਕੰਪਿਊਟਰ ਹੀ ਸਿਖਾਇਆ ਸੀ ਵੀ ਕੰਪਿਊਟਰ ਦੇ ਇਹ ਪਾਰਟਸ ਹੁੰਦੇ ਆ, ਇਦਾਂ ਦਾ।
ਜੀ।
ਹਾਂਜੀ।
ਤਾਂ ਬੜੀ ਤੁਸੀਂ ਓਵਰਆਲ ਐਜੂਕੇਸ਼ਨ ਦੇ ਰਹੇ ਹੋ, ਕੰਪਿਊਟਰ ਤੋਂ ਲੈ ਕੇ English, maths, ਹਨਾ?
<laughs> Thank you sir.
ਤਾਂ ਇਹਨਾਂ ਦੇ ਪਰਿਵਾਰ ਦਾ ਕੀ ਰਿਸਪੌਂਸ ਹੈ?
ਹਾਂਜੀ।
ਕਈ ਪਰਿਵਾਰ ਇਹੋ ਜਿਹੇ ਵੀ ਹੁੰਦੇ ਆ ਵੀ ਭੇਜਦੇ ਹੀ ਨਹੀਂ ਵੀ ਇਸੇ ਤਾਂ ਮੁੰਡ ਭੇਜਣਾ ਹੀ ਨਹੀਂ।
ਪਰਿਵਾਰ ਹਾਂਜੀ। ਨਹੀਂ ਸਰ, ਜਦੋਂ ਇਹ ਬੱਚੇ ਜਾ ਕੇ ਘਰੇ, ਮੈਂ ਇਹਨਾਂ ਨੂੰ ਕਹਿੰਦੀ ਹੁੰਦੀ ਆ ਵੀ ਤੁਸੀਂ ਜੇ English ਅੱਜ ਇੱਥੇ ਸਿੱਖਦੇ ਹੋ ਨਾ, ਤੇ ਤੁਸੀਂ ਬੋਲ ਕੇ ਘਰੇ ਨਾ ਕਿਸੇ ਨੂੰ ਮੰਮਾ ਤੋਂ ਕੋਈ ਚੀਜ਼ ਮੰਗਣੀ, English 'ਚ ਮੰਗਿਆ ਕਰੋ। ਤੇ ਜਦੋਂ ਘਰੇ ਜਾ ਕੇ ਗੱਲ ਕਰਦੇ ਆ English 'ਚ, ਤੇ ਇਹਨਾਂ ਦੇ ਪਰਿਵਾਰ ਮੇਰੇ ਕੋਲ ਆਉਂਦੇ ਵੀ ਇੱਥੇ, ਬੋਲਦੇ ਆ ਕਿ ਮੈਮ ਸਾਡੇ ਨਾਲ ਹੋਰ ਬੱਚੇ ਆ, ਉਹ ਵੀ ਲੱਗਣਾ ਚਾਹੁੰਦੇ ਆ। ਤੇ ਉਹ ਕਹਿੰਦੇ ਹੁੰਦੇ ਆ ਵੀ ਤੁਸੀਂ ਏਦਾਂ ਇਹਨਾਂ ਨੂੰ ਟਰੀਟ ਕੀਤਾ, ਇਹ ਵੀ ਵਾਕਈ ਜਿੱਦਾਂ ਪ੍ਰਾਈਵੇਟ ਸਕੂਲ 'ਚ ਹੀ ਪੜ੍ਹਦੇ ਆ।
ਇਹ ਵੀ ਇੱਕ ਵਹਿਮ ਟੁੱਟਦਾ ਕਿ ਪ੍ਰਾਈਵੇਟ ਸਕੂਲਸ ਦੇ ਬਾਰੇ ਕਿਹਾ ਜਾਂਦਾ ਕਿ ਉੱਥੇ ਤਾਂ ਇੰਨੀਆਂ ਫੀਸਾਂ ਜ਼ਿਆਦਾ ਹੁੰਦੀਆਂ, ਟੀਚਰ ਬੜੇ ਤਗੜੇ ਹੁੰਦੇ ਆ, ਢਾਂਚਾ ਹੁੰਦਾ ਸਕੂਲ ਦੇ ਵਿੱਚ, ਕੰਪਿਊਟਰ ਹੁੰਦੇ ਆ, ਪਰ ਜਿਹਨੇ ਸਿੱਖਣਾ ਉਹ ਇਦਾਂ ਵੀ ਸਿੱਖ ਜਾਂਦਾ ਹੈਗਾ ਸੌਖਾ।
ਹਾਂਜੀ। ਹਾਂਜੀ। ਸਰ ਇੱਛਾ ਹੁੰਦੀ ਆ ਸਿੱਖਣ ਦੀ, ਚਾਹਤ ਹੁੰਦੀ ਆ, ਜਿਹਨੇ ਸਿੱਖਣਾ ਹੈ ਸਰ, ਉਹ ਭਲਾ ਝੁੱਗੀਆਂ ਝੋਪੜੀਆਂ 'ਚ ਬੈਠੇ ਹੋਣ ਬੱਚੇ, ਜਿੱਥੇ ਮਰਜ਼ੀ, ਉਹ ਸਿੱਖ ਹੀ ਲੈਂਦੇ ਆ ਜਿਹਦੀ ਇੱਛਾ ਹੋਵੇ।
ਹੂੰ ਹੂੰ ਤੇ ਇਹਨਾਂ ਦੇ ਜਿਹੜੇ ਮਾਪੇ ਬਹੁਤੇ ਕੀ ਕੰਮ ਕਰਦੇ ਆ ਤੁਹਾਡੇ ਜਿਵੇਂ ਸੰਪਰਕ ਚ ਤਾਂ ਆਉਂਦੇ ਹੀ ਹੋਣਗੇ ਕੋਈ ਨਾ ਕੋਈ?
ਹਾਂਜੀ ਸਰ, ਇਹਦੇ ਵਿੱਚ ਮੋਸਟਲੀ ਜ਼ਿਆਦਾ ਬੱਚੇ ਆ ਜਿਹੜੇ ਉਹਨਾਂ ਦੇ ਮਾਪੇ ਮਤਲਬ ਜਿੱਦਾਂ ਮਜ਼ਦੂਰੀ ਵਗੈਰਾ ਹੀ ਕਰਦੇ ਆ, ਕਿਸੇ ਦੀ ਮੰਮਾ ਘਰਾਂ 'ਚ ਖਾਣਾ ਪਕਾਉਂਦੇ ਆ, ਕਿਸੇ ਦੇ ਪਾਪਾ ਏ ਉਹ ਵੀ ਲੇਬਰ ਦਾ ਕੰਮ ਕਰਦੇ ਆ, ਬਸ ਇਦਾਂ ਦੇ ਹੀ ਆ ਸਾਰੇ ਬੱਚੇ।
ਹੂੰ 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 ਬਹੁਤਿਆਂ ਕੋਲ ਪੱਕੇ ਮਕਾਨ ਵੀ ਨਹੀਂ ਹੋਣੇ, ਝੁੱਗੀਆਂ ਝੌਂਪੜੀਆਂ ਵਾਲੇ ਹੀ ਹੋ ਗਏ ਪੱਕੇ।
ਹੈ ਹੀ ਨਹੀਂ ਸਰ, ਹਾਂਜੀ, ਕਿਸੇ ਕੋਲ ਵੀ ਹੈ ਨਹੀਂ। ਹਾਂਜੀ
ਜੀ, ਤਾਂ ਦੇਖ ਸਕਦੇ ਹੋ ਕਿ ਝੁੱਗੀਆਂ ਝੌਂਪੜੀਆਂ ਵਾਲਿਆਂ ਦੇ ਬੱਚੇ ਫਰਾਟੇਦਾਰ ਅੰਗਰੇਜ਼ੀ ਕਿਵੇਂ ਬੋਲਦੇ ਨੇ, ਸਿਰਫ Punjab ਦੀ ਇਸ ਨੌਜਵਾਨ ਧੀ ਦੇ ਬਲਬੂਤੇ। ਕੋਈ ਇਹ ਸਕੂਲ ਨਹੀਂ ਜਾਂਦੇ ਕਿਸੇ ਪ੍ਰਾਈਵੇਟ ਸਕੂਲ, ਕੋਈ ਵੱਧ ਫੀਸਾਂ ਨਹੀਂ ਭਰਦੇ। ਤੇ ਅੰਗਰੇਜ਼ੀ ਤੁਹਾਨੂੰ ਅਸੀਂ ਸੁਣਾ ਹੀ ਦਿੱਤੀ। ਗੱਲ ਕੱਲੀ ਅੰਗਰੇਜ਼ੀ ਦੀ ਨਹੀਂ, ਕੰਪਿਊਟਰ, ਮੈਥ, ਸਾਇੰਸ ਤੋਂ ਲੈ ਕੇ ਹਿੰਦੀ, ਜਿੰਨੇ ਵਿਸ਼ੇ ਨੇ ਸਾਰੇ ਇੱਥੇ ਕਵਰ ਕੀਤੇ ਜਾਂਦੇ ਨੇ। ਤੇ ਬੱਚਿਆਂ ਦੀ ਤਸਵੀਰ ਮੈਂ ਤੁਹਾਨੂੰ ਕਹੂੰਗਾ ਕਿ ਇੱਕ ਵਾਰੀ ਦਿਖਾ ਦਿੱਤੀ ਜਾਵੇ। ਤਾਂ ਇਹਨਾਂ ਚੋਂ ਫਿਰ ਕਈ ਸ਼ਰਾਰਤੀ ਵੀ ਹੁੰਦੇ ਹਨ, ਕਿਹੜਾ ਪੰਗੇ ਜ਼ਿਆਦਾ ਕਿਹੜਾ ਲੈਂਦਾ ਕੋਈ ਹੈ?
ਸ਼ਰਾਰਤੀ ਸਰ ਹੁੰਦੇ ਆ, ਬਟ ਮੈਂ ਇਹਨਾਂ ਨੂੰ ਇਹ ਕਹਿੰਦੀ ਆ ਵੀ ਜੇ ਤੁਹਾਡੇ ਹਰ ਇੱਕ 'ਚ ਇੱਕ ਨਾ ਇੱਕ ਖੂਬੀ ਹੁੰਦੀ ਆ, ਆਪਾਂ ਉਹ ਖੂਬੀ ਨੂੰ ਜੇ ਤਰਾਸ਼ ਲਈਏ ਤਾਂ ਬੱਚਾ, ਹੁਣ ਕਿਸੇ ਨੂੰ ਐਕਟਿੰਗ ਦਾ ਸ਼ੌਂਕ ਹੁੰਦਾ ਹੈ, ਕਿਸੇ ਨੂੰ ਸਿੰਗਿੰਗ ਦਾ ਸ਼ੌਂਕ ਹੁੰਦਾ ਹੈ, ਮੇਰੇ ਕੋਲ ਆ ਕੇ ਤਾਂ ਫਿਲਹਾਲ ਇਹ ਸ਼ਰਾਰਤਾਂ ਨਹੀਂ ਕਰਦੇ, ਕਿਉਂਕਿ ਮਤਲਬ ਬੱਚਿਆਂ ਦਾ ਹੁੰਦਾ ਹੈ ਕਿ ਆਪਾਂ ਨੂੰ ਅਲੱਗ-ਅਲੱਗ ਮਤਲਬ ਕਿ ਵਿਵਹਾਰ ਦੇ ਟੀਚਰ ਮਿਲਦੇ ਆ।
ਹੂੰ ਹੂੰ
ਮੈਂ ਇਹਨਾਂ ਨਾਲ ਫਰੈਂਡਲੀ ਤੌਰ ਤੇ ਰਹਿੰਦੀ ਆ ਕਿ ਮੈਨੂੰ ਨਾਲ ਹਰ ਗੱਲ ਸ਼ੇਅਰ ਕਰ ਲੈਂਦੇ ਆ। ਮੇਰੇ ਕੋਲ ਆ ਕੇ ਮਜ਼ਾਕ ਤਾਂ ਉੱਦਾਂ ਦਾ ਕਦੇ ਕੀਤਾ ਹੀ ਨਹੀਂ ਜਾਂ ਸ਼ਰਾਰਤਾਂ ਕੀਤੀਆਂ ਹੀ ਨਹੀਂ ਕਿ ਮੈਨੂੰ ਅਨਕੰਫਰਟੇਬਲ ਫੀਲ ਹੋਵੇ ਵੀ ਹਾਂ, ਬੱਚੇ ਜ਼ਿਆਦਾ ਸ਼ਰਾਰਤਾਂ ਕਰ ਰਹੇ ਆ। ਇਹਨਾਂ ਨੂੰ ਪਤਾ ਹੈ ਕਿ ਮੈਮ ਇਕੱਲੇ ਆ, ਸਾਨੂੰ ਪੜ੍ਹਾ ਰਹੇ ਆ ਹਨਾ, ਸਾਨੂੰ ਵੀ ਸਾਡੇ ਲਈ ਇਹਨਾਂ ਕੁਝ ਕਰ ਲਿਆ, ਅਸੀਂ ਵੀ ਏਦਾਂ ਇਹਨਾਂ ਲਈ ਕੁਝ ਕਰੀਏ।
ਜੇ ਤੇ ਕੋਈ ਜਿਹੜਾ ਇਹਨਾਂ ਚੋਂ ਪੜ੍ਹ ਕੇ ਕਿਤੇ ਤੁਹਾਨੂੰ ਆਈ ਤਾਰੀਫ ਵੀ ਆਈ ਹੋਵੇ ਵੀ ਉਹਨੇ ਤਾਂ ਕਮਾਲ ਕਰਤੀ, ਜੇ ਕਿਤੇ ਕਿਤੇ ਹੋਰ ਉਹਦੀ ਹਾਜ਼ਰੀ ਲੱਗੀ ਹੋਵੇ ਇਦਾਂ ਦੀ?
ਹਾਂਜੀ ਸਰ, ਕੋਈ ਕਾਲਜ ਦਾ ਪ੍ਰੋਫੈਸਰ ਸੀ ਸਰ, ਉਹ ਆਏ ਸੀਗੇ। ਉਹਨਾਂ ਨੇ ਜਸਟ ਨਾਰਮਲੀ, ਮੈਨੂੰ ਨਹੀਂ ਪਤਾ ਸੀ ਵੀ ਉਹ ਕਾਲਜ ਦੇ ਪ੍ਰੋਫੈਸਰ ਆ। ਉਹਨਾਂ ਨੇ ਵੈਸੇ ਵੀ ਆ ਕੇ ਪੁੱਛਿਆ ਵੀ ਸਰ, ਤੁਸੀਂ ਕੀ ਸਿਖਾ ਰਹੇ ਹੋ ਬੱਚਿਆਂ ਨੂੰ? ਮੈਂ ਕਿਹਾ ਸਰ, ਤੁਸੀਂ ਚੈੱਕ ਕਰ ਸਕਦੇ ਹੋ। ਉਹ ਕਹਿੰਦੇ ਅੱਛਾ, ਕੀ ਕੀ ਆਂਦਾ ਏ? ਤੇ ਮੈਂ ਕਿਹਾ ਚਲੋ ਠੀਕ ਆ ਸਰ, ਇਹਨਾਂ ਨੂੰ ਮੈਂ ਖੁਦ ਦਿਖਾ ਦਿੰਨੀ ਆ। ਤੇ ਫਿਰ ਮੈਂ ਕਾਫੀ ਜਨਰਲ ਨੌਲੇਜ ਦੇ ਕੁਐਸਚਨ ਆਨਸਰ ਪੁੱਛੇ, ਜੋ ਕਿ ਮੇਰੇ ਖਿਆਲ 'ਚ ਕਾਫੀ ਲੋਕਾਂ ਨੂੰ ਵੀ ਨਹੀਂ ਪਤਾ ਹੁੰਦੇਗੇ। ਤਾਂ ਇਹਨਾਂ ਨੇ ਦੱਸੇ ਤਾਂ ਉਹ ਹੈਰਾਨ ਹੋ ਗਏ, ਕਹਿੰਦੇ ਇਹ ਤਾਂ ਸਕੂਲ 'ਚ ਵੀ ਨਹੀਂ ਚੀਜ਼ਾਂ ਕਈ ਸਿਖਾਈਆਂ ਜਾਂਦੀਆਂ ਗੀਆਂ ਜਿਹੜੀਆਂ ਇਹਨਾਂ ਨੂੰ ਵੀ ਪਤਾ ਹੈ। ਵੀ ਜਨਰਲ ਨੌਲੇਜ ਕਈ ਏਦਾਂ ਦੀ, ਜਿੱਦਾਂ ਭਾਰਤ ਦਾ ਪਹਿਲਾ ਪ੍ਰਧਾਨ ਮੰਤਰੀ ਕੌਣ ਸੀ, ਔਰਤ ਕੌਣ ਸੀ ਪਹਿਲੀ ਪ੍ਰਧਾਨ ਮੰਤਰੀ। ਤਾਂ ਰੱਟੇ ਲਵਾਉਣ ਨਾਲ ਨਹੀਂ, ਥੋੜਾ ਸਮਝਾਉਣਾ ਵੀ।
ਤੇ ਤੁਹਾਡੀ ਆਪਦੀ ਲਾਈਫ ਮੈਮ, ਤੁਹਾਡੇ ਪਰਿਵਾਰ ਬਾਰੇ, ਜਿਵੇਂ ਤੁਸੀਂ ਆਪਣੇ ਫਾਦਰ ਬਾਰੇ ਦੱਸਿਆ, ਤਾਂ ਜਦੋਂ ਤੁਸੀਂ ਵੱਡੇ ਹੋ ਰਹੇ ਸੀ, ਜਦੋਂ ਤੁਸੀਂ ਸਕੂਲ ਟਾਈਮ 'ਚ ਸੀ ਜਾਂ ਲਗਭਗ ਇਸ ਉਮਰ ਜਾਂ ਇਸ ਤੋਂ ਵੱਧ ਸੀ, ਉਦੋਂ ਘਰ ਦੇ ਹਾਲਾਤ ਕਿਹੋ ਜਿਹੇ ਸੀ, ਅੱਜ ਕਿਹੋ ਜਿਹੇ ਨੇ?
ਹਾਂਜੀ। ਸਰ, ਉਦੋਂ ਮੇਰੇ ਘਰ ਦੇ ਹਾਲਾਤ ਠੀਕ ਸੀ। ਅਸੀਂ ਤਿੰਨ ਸਿਸਟਰ ਆ। ਮੈਂ ਵਿਚਾਲੜਲੀ ਸਿਸਟਰ ਆ, ਮੇਰੀ ਇੱਕ ਵੱਡੀ ਸਿਸਟਰ ਆ, ਇੱਕ ਛੋਟੀ ਸਿਸਟਰ ਆ। ਤੇ ਮੈਨੂੰ ਏਦਾਂ ਬੜਾ ਹੁੰਦਾ ਸੀਗਾ ਕਿ ਮੈਂ ਵੀ ਨਾ ਵੱਡੇ ਹੋ ਕੇ ਕੁਝ ਏਦਾਂ ਦਾ ਕਰਨਾ ਹੈ ਜਿੱਦਾਂ ਮੈਂ ਕਿਸੇ ਦੀ ਹੈਲਪ ਕਰ ਸਕਾਂ ਲਾਈਫ 'ਚ, ਕੁਝ ਮਤਲਬ ਕਿ ਕਿਸੇ ਹੋਰ ਲਈ ਕਰਾਂ। ਮੈਂ ਪਹਿਲਾਂ ਸੋਚਦੀ ਹੁੰਦੀ ਸੀ ਵੀ ਪੈਸਿਆਂ ਨਾਲ ਹੈਲਪ ਹੋ ਸਕਦੀ, ਪਰ ਫਿਰ ਮੈਂ ਸੋਚਿਆ ਨਹੀਂ, ਪੈਸਾ ਨਾਲ ਕਦੇ ਜ਼ਿੰਦਗੀ 'ਚ ਕਿਸੇ ਦੀ ਹੈਲਪ ਨਹੀਂ ਹੋ ਸਕਦੀ ਗੀ। ਮੈਂ ਵੀ ਦੇਖਦੀ ਹੁੰਦੀ ਸੀ, ਕਈ ਵਾਰ ਮੈਨੂੰ ਵੀ ਹੁੰਦਾ ਸੀ ਕਿ ਮੈਂ ਟਿਊਸ਼ਨ ਪੜ੍ਹਾਂ, ਫਿਰ ਵੀ ਮੈਨੂੰ ਏਦਾਂ ਲੱਗਦਾ ਹੁੰਦਾ ਸੀ ਵੀ ਨਹੀਂ, ਥੋੜਾ ਜਿਹਾ ਅਸੀਂ ਤਿੰਨ ਸਿਸਟਰਾਂ, ਥੋੜ੍ਹੀਆਂ ਪਾਪਾ ਇਕੱਲੇ ਸੀ ਉਸ ਟਾਈਮ ਕਮਾਉਣ ਵਾਲੇ, ਤਾਂ ਕੁੜੀਆਂ ਤੁਹਾਨੂੰ ਪਤਾ ਹੀ ਆ ਸੋਚ ਲੈਂਦੀਆਂ ਘਰ ਦਾ, ਤੇ ਫਿਰ ਮੈਂ ਕਹਿੰਦਾ ਨਹੀਂ। ਫਿਰ
ਜਿਵੇਂ ਤੁਸੀਂ ਬੜੇ ਸੁਖਾਲੇ ਤਰੀਕੇ ਕਿਹਾ ਕਿ ਕੁੜੀਆਂ ਸੋਚ ਲੈਂਦੀਆਂ, ਅੱਜ ਕੱਲ੍ਹ ਤਾਂ ਇਹ ਬੜਾ ਵੱਡਾ ਸੱਚ ਹੈ ਕਿ ਪੁੱਤ ਨਹੀਂ ਸੋਚਦੇ, ਧੀਆਂ ਫਿਰ ਵੀ ਮਾਪਿਆਂ ਦਾ ਕਰਦੀਆਂ।
ਹਾਂਜੀ ਸਰ।
ਪਰ ਜਦੋਂ ਤੁਸੀਂ ਜਵਾਨ ਹੋ ਰਹੇ ਹੋਵੋਗੇ ਤਾਂ ਉਦੋਂ ਕਈ ਵਾਰ ਕੁੜੀਆਂ ਨੂੰ ਘੱਟ ਵੀ ਸਮਝਿਆ ਜਾਂਦਾ, ਪਰਿਵਾਰ ਪੜ੍ਹਾਉਂਦੇ ਵੀ ਨਹੀਂ। ਅੱਜ ਮਾਣ ਹੈ ਫਿਰ ਪਿਤਾ ਨੂੰ ਧੀ ਦੇ ਉੱਤੇ?
ਹਾਂਜੀ ਸਰ, ਮੇਰੇ ਪਾਪਾ ਮੇਰੇ ਤੇ ਬਹੁਤ ਪ੍ਰਾਊਡ ਕਰਦੇ ਆ। ਉਹ ਮੈਨੂੰ ਕਦੇ ਵੀ ਕੁੜੀ ਵਾਂਗੂ ਨਹੀਂ ਟਰੀਟ ਕੀਤਾ ਉਹਨਾਂ ਨੇ, ਮੈਨੂੰ ਮੁੰਡੇ ਵਾਂਗੂ। ਉਹਨਾਂ ਨੇ ਅੱਜ ਤੱਕ ਮੈਨੂੰ ਮੇਰਾ ਨਾਂ ਲੈ ਕੇ ਨਹੀਂ ਬੁਲਾਇਆ, ਮੈਨੂੰ ਪੁੱਤ ਕਹਿੰਦੇ ਆ, ਪੁੱਤ, ਮੇਰਾ ਪੁੱਤ ਕਿਵੇਂ ਆ, ਮੇਰਾ ਪੁੱਤ ਏਦਾਂ ਏ, ਕੋਈ ਮੇਰੇ ਪੁੱਤ ਨੂੰ ਕੋਈ ਲੋੜ ਤਾਂ ਨਹੀਂ, ਮਤਲਬ ਪੁੱਤ ਹੀ ਕਹਿ ਕੇ ਬੁਲਾਉਂਦੇ ਆ। ਕੁੜੀ ਤਾਂ ਉਹਨਾਂ ਨੇ ਮੈਨੂੰ ਅੱਜ ਤੱਕ ਕਦੇ ਸਮਝਿਆ ਹੀ ਨਹੀਂਗਾ। ਇਸ ਲਈ ਮੈਂ ਬੇਸਿਕਲੀ ਵੈਸੇ ਇੱਥੋਂ ਦੂਰ ਰਹਿੰਦੀ ਆ, ਬਟ ਉਹ ਮਤਲਬ ਪੁੱਤ ਹੀ ਕਹਿੰਦੇ ਵੀ ਪੁੱਤ ਤੂੰ ਠੀਕ ਆ, ਏਦਾਂ ਸਭ ਕੁਝ।
ਹੂੰ ਜੀ, ਤਾਂ ਜਿਵੇਂ ਮੈਂ ਅੱਗੇ ਕਿਹਾ ਕਿ ਫਿਰ ਇਹਨਾਂ ਬੱਚਿਆਂ ਦੇ ਜ਼ਿਹਨ ਦੇ ਵਿੱਚ ਆਪਣੇ ਵੀ ਬਚਪਨ ਦੇ ਵਿੱਚ ਕੋਈ ਟੀਚਰ ਯਾਦ ਰਹਿੰਦਾ ਹੁੰਦਾ ਸਕੂਲ ਵਾਲਾ, ਉਹ ਤੁਸੀਂ ਉਹ ਟੀਚਰ ਬਣ ਜਾਣਾ ਇਹਨਾਂ ਦੇ, ਤੁਹਾਨੂੰ ਸਦਾ ਯਾਦ ਰੱਖਣਗੇ ਫਿਰ ਇਹ।
ਹਾਂਜੀ ਹਾਂਜੀ ਹਾਂਜੀ, ਤੁਸੀਂ ਸਰ ਯਕੀਨ ਨਹੀਂ ਕਰੋਗੇ, ਥੋੜੇ ਦਿਨ ਹੋਏ ਆ ਹਜੇ ਮੇਰਾ ਬਰਥਡੇ ਸੀ, ਮੈਨੂੰ ਖੁਦ ਨਹੀਂ ਪਤਾ ਸੀਗਾ ਕਿ ਮੇਰੇ ਲਈ ਇਹਨਾਂ ਨੇ ਕੀ ਕੁਝ ਪਲਾਨ ਕਰਕੇ ਰੱਖਿਆ।
ਹੂੰ
ਖੁਦ ਬੱਚਿਆਂ ਨੇ ਆਪਦੇ 5-5 ਰੁਪਏ, 10-10 ਰੁਪਏ ਪਾ ਕੇ ਮੇਰਾ ਬਰਥਡੇ ਇੰਨਾ ਜ਼ਿਆਦਾ ਵਧੀਆ ਮਨਾਇਆ ਕਿ ਮੈਨੂੰ ਸਾਰੀ ਲਾਈਫ ਯਾਦ ਰਹੂਗਾ। ਖੁਦ ਹੀ ਕੇਕ ਲਿਆਏ, ਖੁਦ ਹੀ ਡੈਕੋਰੇਸ਼ਨ ਕੀਤੀ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਮੇਰਾ ਬਰਥਡੇ ਵੀ ਮਨਾਉਣਗੇ ਇਹ।
<laughs> ਕਿਆ ਬਾਤ। ਤੇ ਮੈਮ, ਤੁਹਾਡੇ ਤੁਸੀਂ NGO ਦਾ ਜ਼ਿਕਰ ਕੀਤਾ, ਤੁਹਾਡਾ ਕੀ ਨਾਮ ਹੈ, NGO ਦਾ ਕੀ ਨਾਮ ਹੈ ਤੇ ਕੀ ਕੀ ਉਪਰਾਲੇ ਇਹਦੇ ਵਿੱਚ ਹੋਰ ਕਰਦੇ ਹੋ ਤੁਸੀਂ?
ਸਰ ਮੇਰਾ ਨਾਮ ਰਮਨੀਤ ਆ ਤੇ ਮੈਂ ਆਪਣੇ NGO ਦਾ ਨਾਮ ਆਪਣਾ ਸਕੂਲ ਰੱਖਿਆ। ਆਪਣਾ ਸਕੂਲ ਮੈਂ ਇਸ ਲਈ ਰੱਖਿਆ ਹੈ ਕਿਉਂਕਿ ਇੱਕ ਢੰਗ ਨਾਲ ਮੈਂ ਇਸ ਨੂੰ ਸਕੂਲ ਤਰ੍ਹਾਂ ਹੀ ਬਣਾ ਰੱਖਿਆ ਹੈ, ਤੇ ਦੂਸਰਾ ਆਪਣਾ ਮੈਂ ਇਹਦਾ ਨਾਮ ਤਾਂ ਰੱਖਿਆ ਸੀਗਾ ਕਿਉਂਕਿ ਹਰ ਕੋਈ ਕਹੇ ਵੀ ਇਹ ਆਪਣਾ ਆਪਣਾ ਹੈ।
ਜੀ, ਤੇ ਇਹ ਕਿਹੜੀ ਥਾਂ ਹੈ, ਮੰਨ ਲਓ ਕਿਸੇ ਨੇ ਦੇਖਣਾ ਹੋਵੇ ਵੀ ਕਿੱਥੇ ਪੜ੍ਹਾਉਂਦੇ ਹੋ ਤੁਸੀਂ ਬੱਚਿਆਂ ਨੂੰ?
ਸਰ ਇਹ ਇਸ ਨੂੰ ਮਾੜੀ ਕਹਿੰਦੇ ਆ, ਪੀਰ ਬਾਬਾ ਦੀ ਜਗ੍ਹਾ ਇਹ।
ਹੂੰ ਹੂੰ
ਹਾਂਜੀ, ਤੇ ਪਹਿਲਾਂ ਮੈਂ ਪਾਰਕ ਵਿੱਚ ਪੜ੍ਹਾਉਂਦੀ ਸੀਗੀ, ਥੋੜ੍ਹਾ ਜਿਹਾ ਉੱਥੇ ਧੁੱਪ ਵਗੈਰਾ ਜਾਂ ਫਿਰ ਮੀਂਹ ਹਨੇਰੀ ਦਾ ਥੋੜ੍ਹਾ ਪ੍ਰੋਬਲਮ ਸੀਗੀ, ਤੇ ਫਿਰ ਇਹਨਾਂ ਨਾਲ ਗੱਲ ਕੀਤੀ ਤਾਂ ਇਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਇੱਥੇ ਪੜ੍ਹਾ ਦਿਆ ਕਰੋ ਬੱਚਿਆਂ ਨੂੰ, ਸਾਡੇ ਜਗ੍ਹਾ ਖਾਲੀ ਰਹਿੰਦੀ ਆ।
ਜੀ।
ਤਾਂ ਫਿਰ ਇਹਨਾਂ ਨੇ ਕਾਫੀ ਸਪੋਰਟ ਕੀਤੀ ਆ, ਤਾਂ ਕਰਕੇ ਫਿਰ ਇੱਥੇ ਪੜ੍ਹਾਉਂਦੀ।
ਹੂੰ ਤਾਂ ਇਹ ਸੋਹਾਣਾ ਸਾਹਿਬ ਗੁਰੂ ਘਰ ਦੇ ਪਿਛਲੀ ਸਾਈਡ ਇਹ ਜਗ੍ਹਾ ਜਿਹੜੀ ਹੈ।
ਸੋਹਾਣਾ ਸਾਹਿਬ, ਹਾਂਜੀ ਹਾਂਜੀ, 78 ਸੈਕਟਰ ਸੋਹਾਣਾ ਮੋਹਾਲੀ।
ਜੀ ਜੀ।
ਹਾਂਜੀ,
ਤਾਂ ਕੋਈ ਸੁਨੇਹਾ ਜਿਹੜੇ ਵੀ ਜਿੰਨੇ ਬੱਚਿਆਂ ਦੇ ਮਾਪੇ, ਖਾਸ ਕਰਕੇ ਜਿਵੇਂ ਆਪਾਂ ਕਿਹਾ ਕਿ ਝੁੱਗੀਆਂ ਝੌਂਪੜੀਆਂ ਵਾਲਿਆਂ ਦੇ ਬੱਚਿਆਂ ਨੂੰ ਸਿੱਖਿਆ ਜਿਹੜੀ ਉਹਨਾਂ ਦੀ ਗਰੀਬੀ ਦੂਰ ਕਰ ਸਕਦੀ ਹੈ, ਉਹਨਾਂ ਨੂੰ, ਇਹਨਾਂ ਦੇ ਮਾਪਿਆਂ ਨੂੰ ਜਾਂ ਅਜਿਹੇ ਹੋਰ ਲੋਕ ਜਿਹੜੇ ਵੀ ਦੇਖ ਰਹੇ ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੋ?
ਮੈਂ ਤਾਂ ਸਰ ਬਸ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਜ਼ਿੰਦਗੀ 'ਚ ਜੇ ਤੁਸੀਂ ਕਿਸੇ ਨੂੰ ਕੋਈ ਚੀਜ਼ ਦੇਣੀ ਆ, ਇਹੋ ਜਿਹੀ ਚੀਜ਼ ਦਿਓ ਜੋ ਸਾਰੀ ਜ਼ਿੰਦਗੀ ਉਹਨਾਂ ਦੇ ਨਾਲ ਰਵੇ, ਕਿਉਂਕਿ ਐਜੂਕੇਸ਼ਨ ਇੱਕ ਇਹੋ ਜਿਹੀ ਚੀਜ਼ ਆ ਜੋ ਇਹ ਕਿਸੇ ਤੋਂ ਕੋਈ ਖੋਹ ਨਹੀਂ ਸਕਦਾ ਗਾ। ਸਾਰੀ ਜ਼ਿੰਦਗੀ ਇਹਨਾਂ ਦੇ ਨਾਲ ਹੀ ਰਹੂਗੀ, ਭਾਵੇਂ ਇਹ ਗਰੀਬੀ 'ਚ ਰਹਿਣ ਜਾਂ ਅਮੀਰੀ 'ਚ, ਇਹਨਾਂ ਦੇ ਕੋਲ ਹੀ ਰਹੂਗੀ ਉਹ ਚੀਜ਼, ਕਦੇ ਕੋਈ ਖੋਹ ਨਹੀਂ ਸਕਦਾ ਇਹਨਾਂ ਤੋਂ।
ਜੀ, ਤਾਂ ਦੇਖਿਆ ਤੁਸੀਂ ਫਿਰ ਕਿਵੇਂ Punjab ਦੀ ਧੀ ਨੇ ਕਮਾਲ ਕੀਤਾ ਤੇ ਮੇਰੇ ਖਿਆਲ ਵੱਖ-ਵੱਖ ਸਟੇਟਸ ਤੋਂ ਹੋਣਗੇ ਇਹ, ਕਈ ਸੂਬਿਆਂ ਤੋਂ ਬੱਚੇ ਜਿਹੜੇ ਇੱਥੇ ਆ ਕੇ ਪ੍ਰਵਾਸੀਆਂ ਦੇ, ਉਹ ਹਰ ਵਿਸ਼ਾ ਸਿੱਖ ਰਹੇ ਨੇ।
ਹਾਂਜੀ,
ਤਾਂ ਕਿਵੇਂ ਲੱਗਿਆ ਤੁਹਾਨੂੰ ਇਹ ਉਪਰਾਲਾ? ਕਮੈਂਟ ਸੈਕਸ਼ਨ 'ਚ ਤੁਸੀਂ ਵੀ ਆਪਣੇ ਵਿਚਾਰ ਰੱਖ ਸਕਦੇ ਹੋ। Punjab Uncut ਦੇਖਦੇ ਰਹੋ। ਧੰਨਵਾਦ, ਧੰਨਵਾਦ ਮੈਮ, ਤੁਸੀਂ ਸਮਾਂ ਦਿੱਤਾ ਸਾਨੂੰ, ਬਹੁਤ ਸ਼ੁਕਰੀਆ।
thank you.